ਜਮਾ ਸਸਤੇ ਰੇਟ 'ਚ ਆਪਾਂ ਤੁਹਾਡੇ ਖਾਤਰ ਤਿੰਨ ਮੰਜ਼ਲੀ ਕੋਠੀ ਲੈ ਕੇ ਪਹੁੰਚੇ ਹਾਂ ਜੀ। ਰੇਟ ਸਾਢੇ ਚੌਦਾਂ ਲੱਖ ਰੁਪਇਆ ਇੱਕ ਵਾਰੀ ਮੰਗਿਆ ਇਹਨਾਂ ਨੇ, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਤੁਸੀਂ ਵੀਡੀਓ ਦੇਖੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕੋਠੀ, ਘਰ, ਮਕਾਨ ਹੈ ਕਿਸੇ ਵੀ ਏਰੀਆ 'ਚ ਹੈ, ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜੋ। ਕੋਠੀ ਨੂੰ ਤੁਸੀਂ ਪਹਿਲਾਂ ਤਾਂ ਬਾਹਰੋਂ ਦੇਖੋ ਜੀ, ਬਾਹਰੋਂ ਬਹੁਤ ਸੋਹਣੀ ਕੋਠੀ ਹੈ ਤੇ ਸਾਰੀ ਕੋਠੀ ਹੈ ਜਿਹੜੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ, ਰੰਗ ਰੋਗਨ ਕਰਵਾ ਕੇ ਸਾਰਾ ਕੁਝ ਵਧੀਆ ਕੰਪਲੀਟ ਕੋਠੀ ਹੈ ਜੀ। ਤੇ ਬਾਹਰੋਂ ਲੋਕੇਸ਼ਨ ਵੀ ਚੈੱਕ ਕਰ ਲਓ, ਗਲੀ ਚੈੱਕ ਕਰ ਲਓ, ਆਸੇ-ਪਾਸੇ ਸਾਰਾ ਕੁਝ ਦੇਖ ਲਓ, ਪੂਰਾ ਰਿਹਾਇਸ਼ੀ ਏਰੀਆ ਗਾ। ਤੇ ਕੋਰਨਰ ਤੇ ਕੋਠੀ ਬਣੀ ਹੋਈ ਹੈ, ਦੋਵੇਂ ਸਾਈਡ ਗਲੀਆਂ ਲੱਗਦੀਆਂ, ਫਰੰਟ ਤੇ ਵੀ ਸਾਈਡ 'ਚ ਵੀ। ਜੇ ਆਪਾਂ ਨੀਚੇ ਪਹਿਲਾਂ ਗੱਲ ਕਰੀਏ ਤਾਂ ਨੀਚੇ ਆਪਾਂ ਨੂੰ ਇੱਕ ਦੁਕਾਨ ਮਿਲ ਜੂਗੀ, ਪੂਰੀ ਸ਼ੋਪ ਮਿਲ ਜੂਗੀ। ਇਹਨੂੰ ਸ਼ੋਪ ਬਣਾ ਸਕਦੇ ਹਾਂ, ਆਪਣਾ ਪੋਰਚ ਏਰੀਆ ਗੱਡੀਆਂ ਵਾਸਤੇ ਖੜਾਉਣ ਵਾਸਤੇ ਬਣਾਉਣਾ ਹੋਵੇ, ਉਹ ਆਪਣੀ ਇੱਛਾ ਜੀ, ਉਹ ਆਪਣੀ ਇੱਛਾ ਹੈ ਵੀ ਕੀ ਕੁਝ ਕਰਨਾ ਜੀ। ਬਾਕੀ ਉੱਪਰ ਆਪਾਂ ਚੱਲਦੇ ਹਾਂ ਜੀ, ਸਾਰਾ ਕੁਝ ਦੇਖਦੇ ਹਾਂ। ਵੀਡੀਓ ਇਹਨਾਂ ਨੇ ਬਾਰਿਸ਼ ਸਾਰੀ ਬਣਾਈ ਹੈ। ਤੇ ਜਗ੍ਹਾ ਦੀ ਆਪਾਂ ਜੇ ਗੱਲ ਕਰੀਏ ਤਾਂ ਦੋ ਮਰਲੇ ਜਗ੍ਹਾ ਦੇ ਵਿੱਚ ਆਪਣੀ ਆਹ ਕੋਠੀ ਬਣੀ ਹੋਈ ਹੈ। ਤੇ ਇਹਦਾ ਜਿਹੜੀ ਆਪਾਂ ਇੱਕ ਪਾਸੇ ਛੋਟੀ ਜਿਹੀ ਗਲੀ ਦੇਖੀ ਸੀਗੀ, ਉਹਦੇ ਵਿੱਚ ਵੀ ਨਿੱਕਾ ਜਿਹਾ ਗੇਟ ਰੱਖਿਆ ਹੋਇਆ ਇਹਨਾਂ ਨੇ। ਬਾਕੀ ਆਪਾਂ ਉੱਪਰ ਪਹੁੰਚ ਗਏ ਤੇ ਉੱਪਰੋਂ ਦੇਖੀਏ ਤਾਂ ਕਮਰੇ ਕੁਮਰੇ ਵਧੀਆ ਬਣੇ ਹੋਏ ਨੇ, ਬਾਥਰੂਮ ਵਗੈਰਾ ਤੇ ਸਾਰਾ ਕੁਝ ਆਪਾਂ ਨੂੰ ਮਿਲ ਚੁੱਕਾ ਜੀ। ਜੇ ਕਿਸੇ ਨੇ ਕੋਠੀ ਦੇਖਣੀ ਹੋਵੇ ਜਾ ਕੇ ਵੀ ਦੇਖ ਸਕਦੇ ਹੋ ਤੇ ਲੋਕੇਸ਼ਨ ਤੁਹਾਨੂੰ ਮੈਂ ਕਨਫਰਮ ਕਰਵਾ ਦੂੰਗਾ। ਕਿਚਨ ਦੇਖ ਲਓ ਜੀ, ਜਿਹੜੀ ਰਸੋਈ ਬਣੀ ਹੋਈ ਹੈ ਵਧੀਆ ਪੂਰੀ ਬਣੀ ਹੋਈ ਹੈ ਤੇ ਟੋਟਲ ਤਿੰਨ ਮੰਜ਼ਲੀ ਬਣੀ ਹੋਈ ਹੈ। ਆ ਤੁਸੀਂ ਦੇਖ ਲਿਆ ਸੀ, ਹੁਣ ਆਪਾਂ ਉੱਪਰ ਚੱਲਦੇ ਹਾਂ ਤੇ ਉੱਪਰੋਂ ਵੀ ਤੁਹਾਨੂੰ ਮੈਂ ਸਾਰਾ ਕੁਝ ਦਿਖਾ ਦਿੰਦਾ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ, ਜੇ ਤੁਹਾਨੂੰ ਕੋਠੀ ਪਸੰਦ ਆਵੇ, ਵਧੀਆ ਲੱਗੇ, ਵੀਡੀਓ ਵਧੀਆ ਲੱਗ ਰਹੀ ਹੈ ਤੁਹਾਨੂੰ, ਤਾਂ ਸਾਰੇ ਤੁਸੀਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ ਜੀ। ਲਾਈਕ ਕਰਨਾ ਨਾ ਭੁੱਲਿਓ, ਸਾਰੇ ਲਾਜ਼ਮੀ ਕਰ ਦਿਆ ਕਰੋ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ ਤੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਨਹੀਂ ਕੀਤਾ, ਤਾਂ ਸਾਰੇ ਸਬਸਕ੍ਰਾਈਬ ਵੀ ਚੈਨਲ ਨੂੰ ਲਾਜ਼ਮੀ ਕਰ ਦਿਓ। ਤੇ ਕੋਠੀ ਦੀ ਡਿਮਾਂਡ ਜਿਹੜੀ ਆਪਣੇ ਕੋਲੇ ਪਹੁੰਚੀ ਆ, ਇਹਨਾਂ ਨੇ ਇੱਕ ਵਾਰੀ ਸਾਢੇ ਕੁ ਚੌਦਾਂ ਲੱਖ ਰੁਪਈਆ ਮੰਗਿਆਗਾ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਮੌਕੇ ਤੇ ਜ਼ਰੂਰ ਕਰਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ ਤੇ ਬਹਿ ਕੇ ਗੱਲ ਹੋ ਜਾਊਗੀ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਜਿਹੜੀ ਆ ਕੋਠੀ ਪਹੁੰਚੀ ਹੈ ਜੀ, ਇਹਨਾਂ ਦਾ ਪਿੰਡ ਰਾਏ ਹੈ ਤੇ ਡਿਸਟ੍ਰਿਕਟ ਲੱਗਦੀ ਹੈ ਅੰਮ੍ਰਿਤਸਰ, ਤਹਿਸੀਲ ਲੱਗਦੀ ਹੈ ਬਾਬਾ ਬਕਾਲਾ ਸਾਹਿਬ। ਠੀਕ ਹੈ ਜੀ, ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਜੇ ਆਪਾਂ ਪਿੰਨ ਕੋਡ ਦੀ ਗੱਲ ਕਰੀਏ ਤਾਂ ਸਾਰਾ ਕੁਝ ਇਹਨਾਂ ਨੇ ਵਾਰੀ ਸਿਰ ਦੱਸਿਆ ਹੋਇਆ, ਚੌਦਾਂ ਇਕੱਤੀ ਬਾਰਾਂ ਇਹਨਾਂ ਦਾ ਪਿੰਨ ਕੋਡ ਹੈ ਜੀ। ਟੋਟਲ ਆਪਾਂ ਨੂੰ ਦੋ ਬੈੱਡਰੂਮ ਤੇ ਇੱਕ ਕਿਚਨ ਤਿੰਨ ਬਾਥਰੂਮ ਤੇ ਇੱਕ ਜਿਹੜੀ ਤੁਹਾਨੂੰ ਨੀਚੇ ਮੈਂ ਦੁਕਾਨ ਦਿਖਾਈ ਸੀਗੀ ਸ਼ੋਪ, ਤੇ ਉਹ ਕੁਛ ਆਹ ਕੁਛ ਆਪਾਂ ਨੂੰ ਕੋਠੀ ਦੇ ਵਿੱਚ ਮਿਲੂਗਾ ਜੀ। ਤੇ ਉੱਪਰੋਂ ਜਿਹੜੀ ਛੱਤ ਹੈ ਉਹ ਸਾਰੀ ਇਹਨਾਂ ਨੇ ਪੱਕੀ ਕਰਵਾਈ ਹੋਈ ਹੈ। ਗਲੀ ਵਧੀਆ ਲੱਗਦੀ ਹੈ, ਆਸੇ-ਪਾਸੇ ਦੀ ਲੋਕੇਸ਼ਨ ਚੈੱਕ ਕਰ ਲਓ, ਸਾਰਾ ਕੁਛ ਤੁਹਾਨੂੰ ਮੈਂ ਦਿਖਾ ਰਿਹਾ। ਤੇ ਕੋਠੀ ਇਹਨਾਂ ਨੇ ਸੇਲ ਕਰਨੀ ਹੈ ਤੇ ਜਲਦੀ ਸੇਲ ਕਰਨੀ ਹੈ, ਰੇਟ ਹੋ ਜਾਊਗਾ ਤੇ ਸਾਢੇ ਚੌਦਾਂ ਲੱਖ ਰੁਪਈਆ ਜਿਹੜਾ ਤੁਹਾਨੂੰ ਮੈਂ ਦੱਸਿਆ, ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਹੋ ਜਾਊਗਾ। ਰੰਗ ਬਿਲਕੁਲ ਨਵਾਂ ਹੋਇਆ ਜੀ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ। ਜੇ ਕੋਈ ਬੰਦਾ ਜਾਂ ਕਿਸੇ ਮੇਰੀ ਭੈਣ ਨੇ, ਮੇਰੇ ਭਰਾ ਨੇ, ਮੇਰੇ ਵੱਡੇ ਬਜ਼ੁਰਗ ਨੇ, ਜੇ ਕਿਸੇ ਨੇ ਵੀ ਖਰੀਦਣੀ ਹੈ, ਕੋਈ ਖਰੀਦਣ ਦਾ ਚਾਹਵਾਨ ਹੈ, ਦੇਖਣ ਦਾ ਕੋਈ ਚਾਹਵਾਨ ਹੈ, ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ। ਲੋਕੇਸ਼ਨ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤੀ ਜੀ ਤੇ ਨੰਬਰ ਵੀ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ। ਦੋ ਨੰਬਰ ਇਹਨਾਂ ਨੇ ਨੋਟ ਕਰਵਾਉਣ ਲਈ ਕਹੇ ਆ ਜੀ। ਪਹਿਲਾ ਨੰਬਰ ਨੋਟ ਕਰ ਲਓ ਬਾਹਠ ਅੱਠ ਸੌ ਚੁਤਾਲੀ ਬਾਈ ਚਾਰ ਸੌ ਸੱਠ। ਜਿਹੜਾ ਦੂਜਾ ਨੰਬਰ ਹੈ ਜੀ ਉਹ ਹੈ ਬਿਆਸੀ ਅੱਠ ਸੌ ਤੀਹ ਚੁਹੱਤਰ ਚਾਰ ਸੌ ਅਠਵੰਜਾ। ਦੋਵੇਂ ਨੰਬਰਾਂ ਚੋਂ ਕਿਸੇ ਵੀ ਨੰਬਰ ਤੇ ਫੋਨ ਤੁਸੀਂ ਲਗਾ ਸਕਦੇ ਹੋ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਕਰਨਾ ਚਾਹੁੰਦੇ ਹੋ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਪਹਿਲਾਂ ਗੱਲ ਕਰਨੀ ਹੈ ਪਹਿਲਾਂ ਗੱਲ ਕਰ ਲਿਓ। ਬਾਕੀ ਲਾਈਟਿੰਗ ਲੂਟਿੰਗ ਦਾ ਸਾਰਾ ਕੰਮ ਹੋਇਆ, ਜੋੜੀਆਂ ਵਗੈਰਾ ਜੋ ਵੀ ਕੁਛ ਹੁੰਦਾ ਜੀ, ਪੱਲੇ ਵਗੈਰਾ ਸਾਰੇ ਲੱਗੇ ਹੋਏ ਨੇ ਤੇ ਸ਼ੀਸ਼ਿਆਂ ਦਾ ਸਾਰਾ ਕੰਮ ਹੋਇਆ। ਰੰਗ ਤਾਂ ਤੁਸੀਂ ਦੇਖ ਹੀ ਲਿਆ, ਜਮਾਂ ਬਿਲਕੁਲ ਨਵਾਂ ਹੋਇਆ। ਤੇ ਇਹਨਾਂ ਨੇ ਆਪਦੀ ਜਿਹੜੀ ਆਹ ਕੋਠੀ ਹੈ ਸੇਲ ਕਰਨੀ ਹੈ, ਕਿਸੇ ਨੇ ਦੇਖਣੀ ਹੈ ਤੁਸੀਂ ਜਾ ਕੇ ਦੇਖੋ ਜੀ ਤੇ ਗੱਲਬਾਤ ਕਰੋ ਤੇ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਲਾਜ਼ਮੀ ਕਰ ਦਿਓ ਜੀ। ਲਾਈਕ ਕਰਕੇ ਤੇ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, Subscribe ਵੀ ਲਾਜ਼ਮੀ ਕਰ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਜੀ ਤੁਹਾਡੇ ਕੋਲੇ ਉਸੇ ਵੇਲੇ ਮੈਸੇਜ ਨਵੀਂ ਵੀਡੀਓ ਦਾ ਆਪਣੀ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਬਾਕੀ ਕਿਸੇ ਨੇ ਐਡ ਕਰਵਾਉਣੀ ਹੋਵੇ ਜੀ, ਤੁਹਾਡੇ ਕੋਲੇ ਵੀ ਕੋਠੀ ਆ, ਘਰ ਆ, ਮਕਾਨ ਹੈ, ਕਿਸੇ ਵੀ ਏਰੀਏ ਚੋਂ ਤੁਸੀਂ ਦੇਖ ਰਹੇ ਹੋ, ਕਿਤੋਂ ਵੀ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਵੇਚਣ ਵਾਸਤੇ ਹੈ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ ਬਣਾ ਕੇ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ, ਤੇ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦੇਵਾਂਗੇ ਜੀ। ਤੇ ਤੁਸੀਂ ਕਮੈਂਟ ਵੀ ਲਾਜ਼ਮੀ ਕਰਿਓ ਤੁਸੀਂ ਕਿਹੜੇ ਏਰੀਏ 'ਚੋਂ ਦੇਖ ਰਹੇ ਹੋ ਤੇ ਤੁਹਾਨੂੰ ਕਿਹੜੇ ਏਰੀਏ 'ਚੋਂ ਕੋਠੀ, ਘਰ, ਮਕਾਨ ਚਾਹੀਦਾ, ਕਿੰਨੇ ਰੇਟ 'ਚ ਚਾਹੀਦਾ, ਸਾਰਾ ਕੁਝ ਦੱਸਿਆ ਕਰੋ ਜੀ। ਤੇ ਤੁਹਾਡੀ ਫਰਮਾਇਸ਼ ਤੇ ਆਪਾਂ ਲੈ ਕੇ ਵੀਡੀਓ ਪਹੁੰਚ ਜਾਵਾਂਗੇ ਅਗਲੀ ਵੀਡੀਓ 'ਚ। ਤੇ ਆਹ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਮਿਲਦੇ ਜੀ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਇੰਨੇ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਆਪਣਾ ਨੰਬਰ ਉੱਪਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਆਪਣੇ ਕੋਲੇ ਭੇਜੋ ਵੀਡੀਓ ਜਾਣਕਾਰੀ ਫੋਟੋਆਂ ਜੀ। ਤੇ ਲਾਈਕ ਸ਼ੇਅਰ ਚੈਨਲ ਨੂੰ Subscribe ਲਾਜ਼ਮੀ ਕਰਕੇ ਜਾਇਓ ਜੀ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ ਸਾਰੇ, ਤੇ ਇਸੇ ਤਰ੍ਹਾਂ ਬਸ ਪਿਆਰ ਬਣਾ ਕੇ ਰੱਖਿਓ, ਆਪਾਂ ਵੀਡੀਓ ਤੁਹਾਡੇ ਖਾਤਰ ਹਰ ਰੋਜ਼ ਲੈ ਕੇ ਆਉਂਦੇ ਰਹਾਂਗੇ ਜੀ।